ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸਭ ਦੇ ਘਰ ਪਰਿਵਾਰ ਠੀਕ ਠਾਕ ਜੀ? ਅੱਜ ਲਈ ਤੁਹਾਡੇ ਲਈ ਲੈ ਕੇ ਆਏ ਜੀ ਦਵਾਈ ਆਪਾਂ ਐਕਟੀਵੇਟ ਜੀ। ਇਹ ਮੈਡੀਸਿਨ ਆਈ ਹੈ ਜੀ ਆਪਣੇ ਕੋਲੇ ਤੇ ਇਹਦੇ ਤੁਹਾਨੂੰ ਪ੍ਰੋਸੈਸ ਦੱਸਦਾ ਵੀ ਕੀ ਕੀ ਕੰਮ ਕਰਦੀ ਹੈ ਜੀ। ਇਹ ਬਾਈ ਜੀ, ਜਿਵੇਂ ਵੱਡੇ ਕਬੂਤਰ ਆਪਣੇ ਆਂਡੇ ਨਹੀਂ, ਆਪਣੇ ਕੱਚੇ ਆਂਡੇ ਲਾਉਂਦੇ ਆ ਜਾਂ ਬੁੱਥ ਨਹੀਂ ਬਣਦਾ ਹੈਗਾ, ਜਾਂ ਤੁਸੀਂ ਹਿਸਾਬ ਲਾ ਲਓ ਵੀ ਬੱਚੇ ਨਹੀਂ ਨਿਕਲਦੇ ਵਿੱਚੋਂ ਆਂਡਿਆਂ ਦੇ, ਇਹ ਉਹਦੇ ਲਈ ਆ ਗਈ ਮੈਡੀਸਨ ਜੀ। ਤੇ ਜਿਹੜੇ ਵੀਰ ਭਰਾ ਨੂੰ ਚਾਹੀਦੀ ਹੈ ਜੀ, ਆਪਣੇ ਕੋਲ ਮੈਡੀਕਲ ਸਟੋਰ ਤੋਂ ਆ ਕੇ ਲਿਆ ਸਕਦਾ ਜੀ, ਸਹਿਜ ਮੈਡੀਕਲ ਸਟੋਰ, ਕਢਾਣੀ ਕਲਾ ਜੀ। ਤੇ ਬਾਕੀ ਤੁਹਾਡੇ ਤੁਹਾਨੂੰ ਆਪਣਾ ਨੰਬਰ ਦੇ ਦਾਂਗੇ ਜੀ ਆਪਾਂ ਸਕਰੀਨ ਤੇ। ਜਿਹੜੇ ਵੀਰ ਭਰਾ ਨੂੰ ਚਾਹੀਦੀ ਹੈ ਤਾਂ ਕੋਰੀਅਰ ਸਰਵਿਸ ਵੀ ਅਵੇਲੇਬਲ ਆ ਜੀ, ਉਹ ਅਸੀਂ ਘਰ ਵੀ ਪਹੁੰਚਦੀ ਕਰ ਦਿੰਦੇ ਹਾਂ ਆਲ ਇੰਡੀਆ ਜਿੱਥੇ ਵੀ ਤੁਹਾਨੂੰ ਚਾਹੀਦੀ ਆ। ਠੀਕ ਹੈ ਜੀ। ਤੇ ਦੂਜੇ ਤੁਹਾਨੂੰ ਆਹ ਪਤਾ ਹੀ ਹੈ ਜੀ, ਆਹ ਤੁਹਾਨੂੰ ਪਤਾ ਹੈ ਗਰਦਨ ਘੁਮਾਉਣ ਤੋਂ, ਇਹ ਤੋਂ ਆਪਣੀ ਪਹਿਲਾਂ ਵੀਡੀਓ ਪਾਈ ਹੋਈ ਆ, ਤੁਸੀਂ ਦੇਖੀ ਆ। ਆਹ ਜਿਵੇਂ ਬੱਚਿਆਂ ਦੇ ਫੋੜੇ ਫਿਣਸੀਆਂ ਹੋ ਜਾਂਦੀਆਂ ਨੇ ਜੀ, ਇਹ ਉਹਦੇ ਲਈ ਆ ਜਾਂਦੀ ਹੈ ਜੀ। ਤੇ ਆਹ ਜਿਹੜੀ ਚੈਂਪੀਅਨ ਆ ਜੀ ਇੱਕ, ਬਹੁ- ਇਹ ਬਾਈ ਜੀ ਬਹੁਤ ਮੈਡੀਸਿਨ ਦਾ ਰਿਜ਼ਲਟ ਬਹੁਤ ਤਕੜਾ, ਆਪਾਂ ਆਪ ਦੇਖਿਆ ਹੋਇਆ, ਇਹ ਕੰਮ ਬਹੁਤ ਕਰਦੀ ਹੈ ਜੀ। ਜਿਵੇਂ ਮੰਨ ਕੇ ਚੱਲੋ ਕਬੂਤਰ ਸੁੱਕੇ ਹੋਣ ਉਹਦੇ ਲਈ, ਜਿਵੇਂ ਹੁਣ ਬੱਚੇ ਆਪਣੇ ਨਿਕਲੇ ਹੁੰਦੇ ਆ ਨਾ ਜੀ, ਇੱਕ ਬੱਚਾ ਛੋਟਾ ਰਹਿ ਜਾਂਦਾ, ਇੱਕ ਵੱਡਾ ਰਹਿ ਜਾਂਦਾ, ਤੇ ਚੈਂਪੀਅਨ ਦੇ ਬਾਈ ਪੰਜ ਬੂੰਦਾ ਜਿਹੜਾ ਬੱਚਾ ਛੋਟਾ ਰਹਿ ਗਿਆ ਉਹਨੂੰ ਡੇਲੀ ਦਿਓ ਤਾਂ ਚਾਰ ਪੰਜ ਦਿਨ ਤੇ ਬੱਚਾ ਬਿਲਕੁਲ ਬਰਾਬਰ ਹੋ ਜਾਣਗੇ ਜੀ। ਤੇ ਬਾਕੀ ਹੋਰ ਜਾਣਕਾਰੀ ਲੈਣ ਲਈ ਤਾਂ ਮੈਨੂੰ ਕਾਲ ਕਾਲ ਵੀ ਕਰ ਸਕਦੇ ਹੋ ਤੁਸੀਂ। ਤੇ ਬਾਕੀ ਆਪਣਾ ਚੈਨਲ ਆ ਜਿਹੜਾ ਵੀ Armaan kartarpur ਦੇ ਨਾਂ ਤੇ, ਇਹ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੇ ਬਾਕੀ ਇਹ ਜ਼ਰੂਰ ਦੱਸਿਓ ਵੀ ਅਗਲੀ ਵੀਡੀਓ ਆਪਾਂ ਕਿਹੜੀ ਬਿਮਾਰੀ ਤੇ ਲੈ ਕੇ ਆਈਏ। ਠੀਕ ਹੈ ਜੀ। ਬਾਕੀ ਨੰਬਰ ਦੇ ਦੇਣਾ ਜੀ ਆਪਾਂ ਤੇ ਕਾਲ ਕਰਕੇ ਮੈਡੀਸਿਨ ਮੰਗਵਾ ਸਕਦੇ ਹੋ। ਜਿਨ੍ਹਾਂ ਨੇ ਲੈ ਕੇ ਜਾਣੀ ਆ ਉਹ ਆਪਣੇ ਸਹਿਜ ਮੈਡੀਕਲ ਸਟੋਰ ਕਢਾਣੀ ਕਲਾਂ ਤੋਂ ਆ ਕੇ ਲਿਆ ਸਕਦਾ। ਠੀਕ ਆ ਜੀ, ਧੰਨਵਾਦ ਜੀ।